ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜਾਣਕਾਰੀ ਲੈ ਕੇ ਆਏ ਹਾਂ ਮਾਘੀ ਦਾ ਜਿਹੜਾ ਜੋੜ ਮੇਲਾ, ਉਹਦਾ ਕੀ ਇਤਿਹਾਸ ਹੈ, ਕਿਉਂ ਇਹ ਜੋੜ ਮੇਲਾ ਲੱਗਦਾ ਏ, ਤਾਂ ਜਾਣਕਾਰੀ ਸ਼ੇਅਰ ਕਰਦੇ ਹਾਂ ਜੀ। ਵਿਕਰਮੀ ਸੰਮਤ ਸਤਾਰਾਂ ਸੌ ਇਕਾਹਠ ਵਿੱਚ ਦਸਮ ਪਾਤਸ਼ਾਹ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਜੀ ਅਨੰਦਪੁਰ ਸਾਹਿਬ ਵਿਖੇ ਮੁਗਲ ਫੌਜਾਂ ਨਾਲ ਜੰਗ ਲੜ ਰਹੇ ਸਨ। ਕਿਲ੍ਹੇ ਵਿੱਚ ਰਾਸ਼ਨ ਪਾਣੀ ਹੌਲੀ ਹੌਲੀ ਖਤਮ ਹੋ ਰਿਹਾ ਸੀ, ਤਾਂ ਉਸ ਸਮੇਂ ਚਾਲੀ ਸਿੱਖ ਯੋਧਿਆਂ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਉਹ ਭੁੱਖੇ ਪਿਆਸੇ ਨਹੀਂ ਲੜ ਸਕਦੇ। ਗੁਰੂ ਜੀ ਨੇ ਕਿਹਾ, ਜੇਕਰ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਮੈਨੂੰ ਬੇਦਾਵਾ ਲਿਖ ਕੇ ਦਿਓ ਕਿ ਗੁਰੂ ਗੋਬਿੰਦ ਸਿੰਘ ਜੀ ਸਾਡੇ ਗੁਰੂ ਨਹੀਂ ਅਤੇ ਅਸੀਂ ਉਹਨਾਂ ਦੇ ਚੇਲੇ ਨਹੀਂ। ਸਿੰਘਾਂ ਨੇ ਉਪਰੋਕਤ ਪੰਕਤੀਆਂ ਲਿਖ ਕੇ ਗੁਰੂ ਜੀ ਨੂੰ ਦਿੱਤੀਆਂ ਅਤੇ ਆਪਣੇ ਘਰ ਚਲੇ ਗਏ। ਇਸ ਤੋਂ ਬਾਅਦ ਗੁਰੂ ਜੀ ਮੁਗਲਾਂ ਨਾਲ, ਪਹਾੜੀ ਰਾਜਿਆਂ ਨਾਲ ਲੜਦੇ ਹੋਏ ਫਿਰ ਚਮਕੌਰ ਦੀ ਜੰਗ ਹੋਈ। ਵੱਡੇ ਸਾਹਿਬਜ਼ਾਦੇ ਸ਼ਹਾਦਤਾਂ ਪ੍ਰਾਪਤ ਕਰ ਗਏ। ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਫਤਿਹਗੜ੍ਹ ਸਾਹਿਬ ਉੱਥੇ ਸ਼ਹਾਦਤਾਂ ਪ੍ਰਾਪਤ ਕਰ ਗਏ। ਗੁਰੂ ਜੀ ਅੱਗੇ ਚੱਲਦੇ ਗਏ ਅਤੇ ਫਿਰ ਗੁਰੂ ਜੀ ਨੇ ਉੱਥੋਂ ਖਿਦਰਾਣੇ ਦੀ ਢਾਬ ਨੇੜੇ ਇੱਕ ਉੱਚੀ ਰੇਤਲੀ ਟਿੱਬੀ 'ਤੇ ਆਪਣਾ ਡੇਰਾ ਲਾ ਲਿਆ। ਦੂਜੇ ਪਾਸੇ ਜਿਹੜੇ ਸਿੰਘ ਗੁਰੂ ਜੀ ਦਾ ਸਾਥ ਛੱਡ ਕੇ ਆਪਣੇ ਆਪਣੇ ਘਰਾਂ ਨੂੰ ਗਏ ਸਨ, ਤਾਂ ਜਦੋਂ ਉਹਨਾਂ ਨੇ ਸਾਰੀ ਘਟਨਾ ਆਪਣੇ ਪਰਿਵਾਰ ਵਾਲਿਆਂ ਨੂੰ ਦੱਸੀ ਤਾਂ ਪਰਿਵਾਰ ਵਾਲਿਆਂ ਨੇ ਉਹਨਾਂ ਨੂੰ ਬਹੁਤ ਕੋਸਿਆ। ਉਹ ਉਹਨਾਂ ਨੂੰ ਬਹੁਤ ਜ਼ਿਆਦਾ ਬੋਲੇ। ਉਹਨਾਂ ਨੇ ਕਿਹਾ ਵੀ ਔਖੇ ਵੇਲੇ 'ਤੇ ਤੁਹਾਨੂੰ ਆਪਣੇ ਗੁਰੂ ਦਾ ਸਾਥ ਨਹੀਂ ਛੱਡਣਾ ਚਾਹੀਦਾ ਸੀ। ਇੱਥੋਂ ਤੱਕ ਕਿ ਉਹਨਾਂ ਦੀਆਂ ਜਿਹੜੀਆਂ ਮਾਵਾਂ, ਭੈਣਾਂ, ਪਤਨੀਆਂ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਘਰੇ ਬੈਠੋ, ਅਸੀਂ ਗੁਰੂ ਜੀ ਦੀ ਫੌਜ ਬਣ ਕੇ ਜੰਗ ਵਿੱਚ ਜਾਂਦੇ ਹਾਂ। ਉਹਨਾਂ ਨੇ ਉਹਨਾਂ ਨੂੰ ਆਪਣੀਆਂ ਚੂੜੀਆਂ ਤੱਕ ਦੇ ਦਿੱਤੀਆਂ। ਤਾਂ ਪਰਿਵਾਰ ਵਾਲਿਆਂ ਦੇ ਇੰਨੇ ਤਾਨੇ ਮਿਹਣਿਆਂ ਤੋਂ ਬਾਅਦ ਸਾਰੇ ਚਾਲੀ ਦੇ ਚਾਲੀ ਸਿੰਘ ਮਾਈ ਭਾਗੋ ਜੀ ਦੀ ਅਗਵਾਈ ਦੇ ਵਿੱਚ ਗੁਰੂ ਜੀ ਨੂੰ ਲੱਭਣ ਦੇ ਲਈ ਜੰਗਲ ਵਿੱਚ ਚਲੇ ਜਾਂਦੇ ਹਨ। ਇਹ ਸਾਰੇ ਸਿੰਘ ਮਾਈ ਭਾਗੋ ਦੀ ਅਗਵਾਈ ਵਿੱਚ ਚੱਲਦੇ ਜਾਂਦੇ ਹਨ ਅਤੇ ਉਸ ਥਾਂ 'ਤੇ ਪਹੁੰਚ ਜਾਂਦੇ ਹਨ ਜਿੱਥੇ ਗੁਰੂ ਜੀ ਨੇ ਆਪਣਾ ਡੇਰਾ ਲਾਇਆ ਹੋਇਆ ਸੀ।
ਪਹਾੜੀ ਰਾਜੇ ਤੇ ਮੁਗਲ ਉਸ ਸਮੇਂ ਵੀ ਗੁਰੂ ਜੀ ਦੇ ਪਿੱਛੇ ਆ ਰਹੇ ਨੇ ਤੇ ਉਦੋਂ ਉਹਨਾਂ ਨੇ ਉੱਥੇ ਹਮਲਾ ਕਰ ਦਿੱਤਾ। ਤਾਂ ਚਾਲੀ ਸਿੰਘਾਂ ਤੇ ਮਾਈ ਭਾਗੋ ਜੀ ਨੇ ਡਟ ਕੇ ਮੁਗਲਾਂ ਦਾ ਸਾਹਮਣਾ ਕੀਤਾ ਤੇ ਉਹਨਾਂ ਦਾ ਸਾਹਮਣਾ ਕਰਦੇ ਕਰਦੇ ਉੱਥੇ ਸ਼ਹੀਦੀਆਂ ਦੇ ਜਾਮ ਪੀ ਗਏ। ਗੁਰੂ ਜੀ ਨੇ ਜਿਹੜਾ ਸਾਰਾ ਇਹ ਬਿਰਤਾਂਤ ਸੀ ਉਹ ਟਿੱਬੀ ਤੋਂ ਦੇਖਿਆ। ਗੁਰੂ ਜੀ ਨੇ ਉੱਥੋਂ ਤੀਰਾਂ ਦਾ ਜਿਹੜਾ ਮੀਂਹ ਵਰਾ ਦਿੱਤਾ। ਫਿਰ ਗੁਰੂ ਜੀ ਸ਼ਹੀਦ ਹੋਏ ਸਿੰਘਾਂ ਕੋਲ ਆਏ। ਗੁਰੂ ਜੀ ਨੇ ਸ਼ਹੀਦ ਹੋਏ ਸਿੰਘਾਂ ਦੇ ਜਿਹੜਾ ਉਹਨਾਂ ਦੀ ਅਗਵਾਈ ਕਰ ਰਹੇ ਸਨ ਭਾਈ ਮਹਾਂ ਸਿੰਘ ਜੀ ਨੂੰ ਆਪਣੀ ਗੋਦ ਵਿੱਚ ਲਿਆ ਤੇ ਉਹਨਾਂ ਦਾ ਜਿਹੜਾ ਸਿਰ ਸੀਸ ਆਪਣੀ ਗੋਦ ਵਿੱਚ ਰੱਖ ਕੇ ਕਿਹਾ, ਮਹਾਂ ਸਿੰਘ ਜੀ ਜੋ ਮੰਗਣਾ ਮੰਗ ਲਓ। ਤਾਂ ਮਹਾਂ ਸਿੰਘ ਜੀ ਨੇ ਬੜੇ ਹੀ ਨਿਮਾਣੇ ਸ਼ਬਦਾਂ ਦੇ ਨਾਲ ਕਿਹਾ, ਗੁਰੂ ਜੀ ਸਾਨੂੰ ਨਿਮਾਣਿਆਂ ਨੂੰ ਬਖਸ਼ੋ, ਸਾਤੋਂ ਕੀਤੀਆਂ ਭੁੱਲਾਂ ਨੂੰ ਬਖਸ਼ੋ ਅਤੇ ਸਾਨੂੰ ਬੇਦਾਵੇ ਤੋਂ ਮੁਕਤੀ ਦੇਵੋ। ਗੁਰੂ ਜੀ ਨੇ ਬੇਦਾਵਾ ਪਾੜਿਆ ਅਤੇ ਉਹਨਾਂ ਨੂੰ ਮੁਕਤੀ ਦਿੱਤੀ। ਇਸੇ ਸਥਾਨ ਦਾ ਨਾਮ ਮੁਕਤਸਰ ਸਾਹਿਬ ਰੱਖਿਆ ਗਿਆ। ਇਸ ਤਰ੍ਹਾਂ ਗੁਰੂ ਜੀ ਨੇ ਸਿੱਖੀ ਦੀ ਟੁੱਟੀ ਗੰਢ ਜੋੜੀ। ਗੁਰੂ ਜੀ ਨੇ ਚਾਲੀ ਸਿੰਘਾਂ ਦਾ ਆਪ ਸੰਸਕਾਰ ਕੀਤਾ। ਜਿੱਥੇ ਗੁਰੂ ਜੀ ਨੇ ਉਹਨਾਂ ਦਾ ਸੰਸਕਾਰ ਕੀਤਾ, ਉੱਥੇ ਅੱਜ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਸੁਸ਼ੋਭਿਤ ਹੈ। ਤਾਂ ਇਸ ਇਸੇ ਇਹ ਸੀਗਾ ਮੁਕਤਸਰ ਦੇ ਜੋੜ ਮੇਲੇ ਦਾ, ਮਾਘੀ ਦੇ ਜੋੜ ਮੇਲੇ ਦਾ ਜਿਹੜਾ ਇਤਿਹਾਸ। ਅਤੇ ਅੱਜ ਵੀ ਉੱਥੇ ਹਰੇਕ ਸਾਲ ਮਾਘੀ ਦੇ ਦਿਨ ਜੋੜ ਮੇਲਾ ਲੱਗਦਾ ਹੈ, ਸੰਗਤਾਂ ਇਸ਼ਨਾਨ ਕਰਦੀਆਂ ਹਨ। ਇਹ ਸਾਰੀ ਜਾਣਕਾਰੀ ਦੇਣ ਲੱਗਿਆ ਮੇਰੇ ਤੋਂ ਕੋਈ ਊਚ ਨੀਚ, ਮੇਰੇ ਤੋਂ ਕੋਈ ਗਲਤ ਸ਼ਬਦ ਪੜ੍ਹਿਆ ਗਿਆ ਹੋਵੇ ਤਾਂ ਆਪਣਾ ਨਿਮਾਣਾ ਜਿਹਾ ਬੱਚਾ ਸਮਝ ਕੇ ਮੈਨੂੰ ਮਾਫ ਕਰਨਾ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਧੰਨਵਾਦ।